ਭਗਵੰਤ ਮਾਨ ਦੀ ਪਤਨੀ ਦੇ ਮੈਂ ਬਿਆਨ ਸੁਣ ਕੇ ਹਟਿਆ। ਬਿਆਨ ਤਾਂ ਦੋ ਚਾਰ ਹੀ ਆ, ਪਰ ਉਹਨਾਂ ਨੇ ਬਿਆਨ ਵੀ ਬੜਾ ਵਧੀਆ ਦਿੱਤਾ ਵੀ ਛੋਟੀ ਜਿਹੀ ਜ਼ਿੰਦਗੀ ਆ ਤੇ ਆਹ ਸੁਣ ਹੀ ਲਓ।
ਛੋਟੀ ਜਿਹੀ ਜ਼ਿੰਦਗੀ ਹੈ, ਮੈਨੂੰ ਲੱਗਦਾ ਇੰਜੋਏ ਕਰ ਲੈਣੀ ਚਾਹੀਦੀ ਹੈ। ਆਪਣੀ ਗੁਰਬਾਣੀ 'ਚ ਵੀ ਆਉਂਦਾ ਹੈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਉਸ ਮਾਲਕ ਦੀ ਦੇਣ ਹੈ, ਬਹੁਤ ਕੀਮਤੀ ਬੱਚੇ ਨੇ, ਹਰੇਕ ਬੱਚਾ ਬਹੁਤ ਕੀਮਤੀ ਹੈ, ਉਹਨੂੰ ਬਹੁਤ ਸੰਭਾਲ ਕੇ ਰੱਖਿਆ ਕਰੋ, ਉਹਨੂੰ ਚੰਗੀਆਂ ਚੀਜ਼ਾਂ ਸਿਖਾਓ, ਦੁਨੀਆਦਾਰੀ 'ਚ ਵਿਚਰਨਾ ਸਿਖਾਓ। ਛੋਟੀ ਜਿਹੀ ਜ਼ਿੰਦਗੀ ਹੈ, ਮੈਨੂੰ ਲੱਗਦਾ ਇੰਜੋਏ।
ਬੀਬੀ ਜੀ, ਛੋਟੀ ਜਿਹੀ ਜ਼ਿੰਦਗੀ ਆ, ਸਾਡੇ ਬੱਚੇ ਕੋਈ ਕੀਮਤੀ ਨਹੀਂ, ਸਾਡੇ ਬੱਚੇ ਨਾਲੀ ਦੇ ਕੀੜੇ ਆ, ਇਹਨਾਂ ਦੀ ਕੋਈ ਜ਼ਿੰਦਗੀ ਨਹੀਂ। ਜੇਕਰ ਨਹੀਂ ਵਿਸ਼ਵਾਸ ਆਉਂਦਾ ਤਾਂ ਤੁਹਾਡੇ ਘਰ ਵਾਲੇ ਤੋਂ ਪੁੱਛ ਲਓ। ਸਾਡੇ ਬੱਚੇ ਜਾਨਵਰ ਆ, ਜਾਨਵਰਾਂ ਦੇ ਬੱਚੇ ਆ, ਇਹ ਇਨਸਾਨਾਂ ਦੇ ਬੱਚੇ ਨਹੀਂ। ਜੇਕਰ ਨਹੀਂ ਵਿਸ਼ਵਾਸ ਆਉਂਦਾ ਤਾਂ ਤੁਸੀਂ ਦੂਜੇ ਮੰਤਰੀਆਂ ਤੋਂ ਪੁੱਛ ਲਓ। ਸਾਡੇ ਬੱਚੇ ਇੱਕ ਪੰਛੀਆਂ ਦੇ ਬੱਚੇ ਆ, ਸਾਡੇ ਬੱਚੇ ਕੀੜੇ ਆ। ਇਹ ਜਦੋਂ ਖੁੱਡਾਂ ਦੇ ਵਿੱਚੋਂ ਬਾਹਰ ਨਿਕਲਦੇ ਆ ਤੇ ਇਹਨਾਂ ਨੂੰ ਮਸਲਣਾ ਸ਼ੁਰੂ ਕਰ ਦਿੱਤਾ ਜਾਂਦਾ। ਜੇਕਰ ਨਹੀਂ ਵਿਸ਼ਵਾਸ ਤਾਂ ਆਪਦੇ ਘਰ ਵਾਲੇ ਨੂੰ ਕਹਿ ਕੇ ਪ੍ਰਸ਼ਾਸਨ ਤੋਂ ਪੁੱਛ ਲਓ। ਤੁਸੀਂ ਕਹਿੰਦੇ ਆ ਆਪਦੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਚੰਗਾ ਵਿਖਾਓ, ਕਿੱਥੇ ਵਿਖਾਈਏ ਚੰਗਾ? ਹਰ ਪਿੰਡ ਦੇ ਵਿੱਚ ਚਿੱਟਾ ਸ਼ਰੇਆਮ ਚੱਲ ਰਿਹਾ, ਮਾੜੇ ਹਾਲਾਤ ਚੱਲ ਰਹੇ ਆ, ਤੇ ਅਸੀਂ ਇਹਨੂੰ ਇਹਨਾਂ ਨੂੰ ਚੰਗਾ ਕਿੱਥੋਂ ਵਿਖਾ ਦਈਏ? ਜੇਕਰ ਫਿਲਮਾਂ ਦੀ ਗੱਲ ਕਰੀਏ, ਫਿਲਮਾਂ ਦੇ ਵਿੱਚ ਗੰਦ ਆ, ਨਾਟਕਾਂ ਦੇ ਵਿੱਚ ਗੰਦ ਆ, ਸਰਕਾਰਾਂ ਧੱਕੇਸ਼ਾਹੀਆਂ ਕਰਦੀਆਂ ਔਰ ਪ੍ਰਸ਼ਾਸਨ ਕਈ ਵਾਰ ਧੱਕੇਸ਼ਾਹੀਆਂ ਕਰ ਜਾਂਦਾ, ਨਜਾਇਜ਼ ਪਰਚੇ ਹੋ ਜਾਂਦੇ ਆ। ਕੀ ਚੰਗਾ ਵਿਖਾ ਦਈਏ ਅਸੀਂ, ਕਿੱਥੋਂ ਜੇ ਚੰਗਾ ਵਿਖਾ ਦਈਏ? ਜਦੋਂ ਸਾਡੇ ਬੱਚੇ ਪੜ੍ਹ ਲਿਖਦੇ ਆ ਤਾਂ ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਕਿ ਪੁੱਤ ਪੜ੍ਹ ਲਓ, ਨੌਕਰੀਆਂ ਮਿਲਣਗੀਆਂ। ਸਾਡੇ ਮਾਂ-ਬਾਪ ਨੇ ਵੀ ਸਾਨੂੰ ਕਿਹਾ ਸੀ, ਪਰ ਜਦੋਂ ਪੜ੍ਹ ਲਿਖ ਲਏ, ਪਲੱਸ ਟੂ ਤੋਂ ਬਾਅਦ, ਬੀਏ ਤੋਂ ਬਾਅਦ ਜਦੋਂ ਟੈਸਟ ਦਿੱਤੇ ਤਾਂ ਮੰਤਰੀਆਂ ਦੇ ਬਾਰਾਂ 'ਚ ਬਹਿਣਾ ਸ਼ੁਰੂ ਕੀਤਾ। ਮੰਤਰੀਆਂ ਦੇ ਬਾਰਾਂ ਦੇ ਵਿੱਚ ਜਦੋਂ ਬਹਿਣਾ ਸ਼ੁਰੂ ਕੀਤਾ ਤਾਂ ਲਾਠੀ ਚਾਰਜ ਹੋਏ। ਸਾਡੀਆਂ ਕਈ ਇਹੋ ਜਿਹੀਆਂ ਭੈਣਾਂ ਜਿਨ੍ਹਾਂ ਦੀ ਜ਼ਿੰਦਗੀ ਘਰਾਂ 'ਚ ਨਹੀਂ, ਜ਼ਿਆਦਾਤਰ ਟੈਂਕੀਆਂ ਤੇ ਲੰਘ ਗਈ ਆ। ਤਾਂ ਤੁਸੀਂ ਇੱਕ ਗੱਲ ਦੱਸੋ ਵੀ ਸਾਡੇ ਬੱਚੇ ਕੀਮਤੀ ਕਿਵੇਂ ਹੋ ਗਏ? ਬੱਚੇ ਤੁਹਾਡੇ ਕੀਮਤੀ ਆ, ਤੁਸੀਂ ਕੀਮਤੀ ਆ, ਤਾਂ ਤਾਂ ਤੁਹਾਡੇ ਨਾਲ ਫੋਰਸਾਂ ਹੁੰਦੀਆਂ। ਸਾਡੇ ਇੱਥੇ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਹੋ ਜੇ ਤਾਂ ਉਹ ਵੀ ਸੜਕਾਂ ਤੇ ਬਹਿ ਕੇ ਇਨਸਾਫ ਲੈਣਾ ਪੈਂਦਾ। ਜੇਕਰ ਕਤਲ ਹੋ ਜੇ ਤਾਂ ਸੜਕਾਂ ਤੇ ਬਹਿ ਕੇ ਇਨਸਾਫ ਲੈਣਾ ਪੈਂਦਾ। ਤਾਂ ਜ਼ਿੰਦਗੀ ਬੜੀ ਵਧੀਆ ਚੀਜ਼ ਆ, ਪਰ ਇਹ ਜ਼ਿੰਦਗੀ ਤਗੜੇ ਲੋਕਾਂ ਵਾਸਤੇ ਆ। ਜਿਹੜੇ ਆਮ ਲੋਕ ਆ, ਇਹਨਾਂ ਦੀ ਜ਼ਿੰਦਗੀ ਨਹੀਂ, ਇਹਨਾਂ ਦਾ ਤਾਂ ਪਿੱਟ ਸਿਆਪਾ ਹੁੰਦਾ, ਇਹ ਡੇਲੀ ਕਰਦੇ ਫਿਰਦੇ ਆ। ਜ਼ਿੰਦਗੀ ਤੁਹਾਡੀ ਆ, ਇੱਕ ਡੰਗ ਦੇ ਤੁਸੀਂ ਤਿੰਨ ਚਾਰ ਤਰ੍ਹਾਂ ਦੇ ਖਾਣੇ ਖਾਂਦੇ ਹੋਵੋਗੇ। ਜ਼ਿੰਦਗੀ ਤੁਹਾਡੀ ਆ, ਪਤਾ ਨਹੀਂ ਕਿਹੜੇ ਸ਼ਹਿਰਾਂ ਦੇ ਵਿੱਚ ਤੁਹਾਡੀਆਂ ਕੋਠੀਆਂ ਹੋਣਗੀਆਂ। ਤੁਸੀਂ ਮੋਹਾਲੀ, ਖਰੜ, ਚੰਡੀਗੜ੍ਹ ਅਕਸਰ ਘੁੰਮਦੇ ਰਹਿੰਦੇ ਆ, ਪਰ ਇੱਥੇ ਲੋਕ ਇਹੋ ਜਿਹੇ ਆ ਜਿਨ੍ਹਾਂ ਕੋਲ ਇੱਕ ਘਰ ਵੀ ਹੈ ਨਹੀਂ। ਇੱਥੇ ਜ਼ਿੰਦਗੀ ਕੀ ਕੀ ਦੱਸੀਏ ਤੁਹਾਨੂੰ। ਅੱਜ ਲੋਕ ਦੋ ਡੰਗ ਦੀ ਰੋਟੀ ਪਿੱਛੋਂ ਤਰਸ ਰਹੇ ਆ ਤੇ ਲੋਕ ਘਰ ਪਾਉਣ ਵਾਸਤੇ, ਰੋਟੀ ਖਾਣ ਵਾਸਤੇ ਦੋ ਨੰਬਰ ਦੇ ਧੰਦੇ ਤੋਰੀ ਬੈਠੇ ਆ। ਸਾਡੇ ਬੱਚੇ ਆਸੇ-ਪਾਸੇ ਜੋ ਵੇਂਹਦੇ ਆ, ਜਿਹੜਾ ਵਾਤਾਵਰਨ ਵੇਂਹਦੇ ਆ, ਆਲਾ ਦੁਆਲਾ ਵੇਂਹਦੇ ਆ, ਤਾਂ ਫਿਰ ਇਹਨਾਂ ਤੇ ਉਹੀ ਭੂਤ ਸਵਾਰ ਹੋਣਾ। ਤੁਸੀਂ ਕਿਹੜੇ ਕਹਿ ਰਹੇ ਹੋ ਕਿ ਬੱਚੇ ਸਾਰਿਆਂ ਦੇ ਕੀਮਤੀ ਆ? ਸਾਡੇ ਬੱਚੇ ਨਹੀਂ ਕੀਮਤੀ। ਸਾਡੇ ਬੱਚਿਆਂ ਦੀ ਕੀਮਤ ਕੌਡੀਆਂ ਦੇ ਭਾਅ ਵੀ ਨਹੀਂ ਚੱਲ ਰਹੀ ਅੱਜ। ਸਾਡੇ ਬੱਚਿਆਂ ਦੀ ਜੇਕਰ ਕੀਮਤ ਹੁੰਦੀ ਤਾਂ ਲੋਕਾਂ ਨੇ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਉਹ ਬਾਹਰ ਨਹੀਂ ਘੱਲਣਾ ਸੀ, ਤੇ ਜੇਕਰ ਸਾਡੇ ਬੱਚਿਆਂ ਦੀ ਕੀਮਤ ਹੁੰਦੀ ਤਾਂ ਉਹਨਾਂ ਨੇ ਜਹਾਜ਼ ਤੇ ਬਿਠਾ ਕੇ ਆ ਡਿਪੋਰਟ ਨਹੀਂ ਕਰਨੇ ਸੀ। ਤੇ ਤੁਹਾਡੇ ਘਰ ਵਾਲਾ ਲੋਕਾਂ ਨਾਲ ਵਾਅਦੇ ਕਰਕੇ, ਜਿਵੇਂ ਤੁਸੀਂ ਗੱਲਾਂ ਦੱਸ ਰਹੇ ਉਵੇਂ ਇਹ ਗੱਲਾਂ ਦਾ ਕੜਾਹ ਬਣਾ ਕੇ ਲੋਕਾਂ ਨੂੰ ਕੌਲੀਆਂ 'ਚ ਪਾ ਪਾ ਕੇ ਖਵਾਉਂਦਾ ਰਿਹਾ। ਲੋਕਾਂ ਨੇ ਉਹ ਗੱਲਾਂ ਦਾ ਕੜਾਹ ਖਾਧਾ। ਉਸ ਗੱਲਾਂ ਦੇ ਕੜਾਹ ਦਾ ਅਸਰ ਐਸਾ ਹੋਇਆ ਕਿ ਲੋਕਾਂ ਨੇ ਇੰਨੀਆਂ ਸੀਟਾਂ ਬਖਸ਼ ਦਿੱਤੀਆਂ। ਤੇ ਤੁਹਾਡਾ ਹਸਬੈਂਡ, ਸਾਡਾ ਮੁੱਖ ਮੰਤਰੀ, ਅੱਜ ਦਿੱਲੀ ਪੈਲਾਂ ਪਾਉਂਦਾ ਫਿਰਦਾ। ਇਹਨੂੰ ਕੇਜਰੀਵਾਲ ਦੇ ਇਲੈਕਸ਼ਨਾਂ ਦਾ ਫਿਕਰ ਹੁੰਦਾ, ਪਰ ਪੰਜਾਬ ਦਾ ਕੋਈ ਫਿਕਰ ਨਹੀਂ। ਸਭ ਤੋਂ ਵੱਡੀ ਗੱਲ ਇਹ, ਜੇਕਰ ਸਾਡੇ ਬੱਚੇ ਕੀਮਤੀ ਹੁੰਦੇ ਤਾਂ ਸਾਡੇ ਬੱਚੇ ਕੈਂਸਰਾਂ ਦੀਆਂ ਬਿਮਾਰੀਆਂ ਦੇ ਪੀੜਤ ਨਹੀਂ ਹੋਣੇ ਸੀ, ਕਾਲੇ ਪੀਲੀਏ ਦੇ ਪੀੜਤ ਨਹੀਂ ਹੋਣੇ ਸੀ। ਜਿਹੜੀਆਂ ਫੈਕਟਰੀਆਂ ਦਾ ਗੰਦਾ ਪਾਣੀ ਬੁੱਢੇ ਨਾਲੇ ਵਰਗੇ ਦਰਿਆਵਾਂ 'ਚ ਪੈਂਦਾ, ਯਾਦ ਰੱਖੋ ਬੀਬੀ ਜੀ, ਉਹ ਪਾਣੀ ਲੋਕਾਂ ਨੇ ਜ਼ੋਰ ਨਹੀਂ ਲਾਉਣਾ ਸੀ, ਤੁਹਾਡੇ ਘਰ ਵਾਲੇ ਨੇ ਜ਼ੋਰ ਲਾਉਣਾ ਸੀ ਕਿ ਮੈਂ ਭਗਵੰਤ ਮਾਨ, ਮੈਂ ਮੁੱਖ ਮੰਤਰੀ ਹਾਂ ਪੰਜਾਬ ਦਾ। ਪਰ ਬੀਬੀ ਜੀ, ਸਾਡੇ ਬੱਚਿਆਂ ਦੀ ਕੀਮਤ ਨਹੀਂ ਹੈਗੀ, ਤੁਹਾਡੇ ਬੱਚਿਆਂ ਦੀ ਕੀਮਤ ਆ। ਤੁਹਾਡੇ ਬੱਚੇ ਘਰ ਤੋਂ ਬਾਹਰ ਜਾਣਗੇ ਤਾਂ ਫੋਰਸਾਂ ਮਿਲਣਗੀਆਂ। ਸਾਡੇ ਬੱਚੇ ਘਰਾਂ ਤੋਂ ਬਾਹਰ ਜਾਂਦੇ ਆ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਾਪੇ ਮਿਲਣੇ ਆ, ਗੋਲੀਆਂ ਮਿਲਣੀਆਂ।
ਜੇਕਰ ਬੱਚੇ ਕੀਮਤੀ ਹੁੰਦੇ ਤਾਂ ਕਦੇ ਗੋਲੀਆਂ ਚੱਲ ਚੱਲ ਕਤਲ ਨਹੀਂ ਹੋਣੇ ਸੀ। ਬੀਬੀ ਜੀ, ਇਹ ਭਾਸ਼ਣ ਕਿੰਨਾ ਚਿਰ ਦਿੰਦੇ ਆਉਂਗੇ? ਭਾਸ਼ਣਾਂ ਦੇ ਨਾਲ ਦੇਸ਼ ਨੂੰ ਅੱਗੇ ਵਧਾਇਆ ਜਾ ਰਿਹਾ, ਭਾਸ਼ਣਾਂ ਦੇ ਨਾਲ ਪੰਜਾਬ ਨੂੰ ਵਧਾਇਆ ਜਾ ਰਿਹਾ। ਤਾਂ ਮੈਂ ਬੀਬੀ ਜੀ ਤੁਹਾਨੂੰ ਬੇਨਤੀ ਕਰਦਾ ਕਿ ਸਾਡੇ ਬੱਚਿਆਂ ਦੀ ਕੀਮਤ ਤੁਸੀਂ ਪਾਉਣੀ ਆ। ਜਦੋਂ ਸਾਡੇ ਬੱਚਿਆਂ ਦੀ ਕੀਮਤ ਤੁਸੀਂ ਕੌਡੀਆਂ ਦੇ ਭਾਅ ਲਾਤੀ ਆ, ਉਦੋਂ ਬਾਅਦ ਅਸੀਂ ਕੀ ਕਰ ਸਕਦੇ ਹਾਂ? ਸਾਡੇ ਬੱਚਿਆਂ ਦੀ ਕੀਮਤ ਟੀਕੇ ਰਹਿ ਗਈ ਆ, ਸਾਡੇ ਬੱਚਿਆਂ ਦੀ ਕੀਮਤ ਸ਼ਰਾਬ ਰਹਿ ਗਈ ਆ। ਜੇਕਰ ਸਾਡੇ ਬੱਚਿਆਂ ਦੀ ਕੀਮਤ ਹੁੰਦੀ ਤਾਂ ਮੀਂਹਾਂ 'ਚ ਕਮਰੇ ਨਹੀਂ ਚੋਣੇ ਸੀ। ਤੁਸੀਂ ਮਹਿਲਾਂ ਵਾਲੇ ਗਰੀਬਾਂ ਦੀ ਗੱਲ ਕੀ ਜਾਣੋਗੇ? ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਦੋਂ ਸਾਡੇ ਬੱਚਿਆਂ ਦੀ ਕੋਈ ਕੀਮਤ ਨੂੰ ਪਛਾਣਦਾ, ਉਹ ਨਸ਼ੇ ਬੰਦ ਕਰਾਉਣ ਦੀ ਗੱਲ ਕਰਦਾ, ਧੋਖਾ ਧੜੀ ਕਰਾਉਣ ਦੀ ਗੱਲ ਕਰਦਾ, ਬੰਦ ਕਰਾਉਣ ਦੀ ਗੱਲ ਕਰਦਾ, ਧੱਕੇਸ਼ਾਹੀ ਬੰਦ ਕਰਾਉਣ ਦੀ ਗੱਲ ਕਰਦਾ, ਤੇ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਜਾਂਦਾ। ਇਸ ਕਰਕੇ ਲੋਕਾਂ ਦੇ ਬੱਚਿਆਂ ਦੀ ਜੇਕਰ ਕੀਮਤ ਹੁੰਦੀ ਤਾਂ ਤੁਹਾਡੇ ਐਮ ਐਲ ਏ ਨੇ ਲੋਕਾਂ ਦੇ ਪਰਚੇ ਪਵਾ ਕੇ ਨਹੀਂ ਸਿੱਟਣਾ ਸੀ। ਤਾਂ ਬੀਬੀ ਜੀ ਬੇਨਤੀ ਕਰਦਾ, ਜੇਕਰ ਤੁਹਾਨੂੰ ਵਾਕਈ ਜਿਵੇਂ ਤੁਹਾਨੂੰ ਆਪਦੇ ਬੱਚੇ ਦਾ ਪਿਆਰ ਆਉਂਦਾ, ਜੇਕਰ ਵਾਕਈ ਤੁਹਾਨੂੰ ਦੂਜਿਆਂ ਦੇ ਬੱਚਿਆਂ ਦਾ ਇੰਨਾ ਹੀ ਪਿਆਰ ਆਉਂਦਾ ਤਾਂ ਤੁਸੀਂ ਮਾਨ ਸਾਹਿਬ ਨੂੰ ਕਹਿ ਕੇ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਓ। ਜੇਕਰ ਤੁਹਾਡੀ ਸੱਸ ਨੂੰ, ਕਹਿਣ ਤੋਂ ਭਾਵ ਮਾਤਾ ਜੀ ਨੂੰ ਮਾਨ ਸਾਹਿਬ ਦੀ, ਉਹਨਾਂ ਨੂੰ ਦੂਜੇ ਜਿਵੇਂ ਮਾਨ ਸਾਹਿਬ ਦਾ ਪਿਆਰ ਆਉਂਦਾ ਉਵੇਂ ਦੂਜੇ ਬੱਚਿਆਂ ਦਾ ਆਉਂਦਾ ਹੁੰਦਾ ਤੇ ਉਹ ਮਾਨ ਸਾਹਿਬ ਨੂੰ ਕਹਿ ਕੇ ਬਥੇਰੇ ਕੰਮ ਕਰਵਾ ਦਿੰਦੇ। ਪਰ ਤੁਸੀਂ ਸਾਰੇ ਦਾ ਸਾਰਾ ਟੱਬਰ ਕੇਜਰੀਵਾਲ ਦਾ ਫਿਕਰ ਚੱਕੀ ਫਿਰਦੇ ਆ। ਓਨਾ ਤੁਹਾਨੂੰ ਪੰਜਾਬ ਦਾ ਫਿਕਰ ਨਹੀਂ ਆਉਂਦਾ ਜਿੰਨਾ ਕੇਜਰੀਵਾਲ ਦਾ ਆਉਂਦਾ, ਕਿਉਂਕਿ ਕੇਜਰੀਵਾਲ ਨੇ ਤੁਹਾਨੂੰ ਕੁਰਸੀ ਬਖਸ਼ੀ ਆ, ਪਰ ਇਹ ਗੱਲ ਭੁੱਲ ਗਏ ਕਿ ਤੁਹਾਨੂੰ ਅਹੁਦਾ ਪੰਜਾਬ ਦੇ ਲੋਕਾਂ ਨੇ ਦਿੱਤਾ। ਤਾਂ ਬੀਬੀ ਜੀ, ਲੋਕਾਂ ਦੇ ਬੱਚਿਆਂ ਦੀ ਕੀਮਤ ਨਹੀਂ, ਜੇਕਰ ਕੀਮਤ ਹੁੰਦੀ ਤਾਂ ਲੋਕਾਂ ਦੇ ਬੱਚੇ ਬਿਨਾਂ ਇਲਾਜ ਤੋਂ ਨਾ ਮਰਦੇ ਹੁੰਦੇ। ਕਰੋੜਾਂ ਰੁਪਈਆ ਇਕੱਠਾ ਕਰਨ ਵਾਸਤੇ ਫੌਜੀਆਂ ਨੂੰ ਮਿੰਨਤਾਂ ਕਰਨੀਆਂ ਪੈ ਰਹੀਆਂ। ਤੁਸੀਂ ਅਕਸਰ ਵੀਡੀਓ ਵੇਖੀ ਹੋਣੀ ਆ, ਤੁਹਾਡਾ ਹਸਬੈਂਡ ਔਰ ਤੁਸੀਂ ਵੀ ਕਈ ਐਨ ਜੀ ਓ ਨੂੰ ਜਾਣਦੇ ਆ ਜਿਹੜੇ ਲੋਕਾਂ ਦਾ ਇਲਾਜ ਕਰਾਉਂਦੇ ਆ, ਵੀਡੀਓ ਪਾਉਂਦੇ ਆ। ਤੁਹਾਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ। ਜੇਕਰ ਲੋਕਾਂ ਦੇ ਬੱਚਿਆਂ ਦੀ ਕੀਮਤ ਹੁੰਦੀ ਤਾਂ ਲੋਕ ਬਿਨਾਂ ਇਲਾਜ ਤੋਂ ਨਾ ਮਰਨ ਦਿੰਦੇ ਆਪਦੇ ਬੱਚਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਜੀ, ਜੇਕਰ ਵਾਕਈ ਬੱਚਿਆਂ ਦਾ ਫਿਕਰ ਆ, ਸਿਹਤ, ਸਿੱਖਿਆ, ਰੁਜ਼ਗਾਰ ਦਾ ਧਿਆਨ ਕਰਵਾਓ।